ਸਾਨੂੰ ਬਾਈ ਪਹਿਲੀ ਵਾਰੀ ਕਿਸੇ ਨੇ ਫੀਮ ਖਵਾਤੀ ਬਾਈ, ਤੁਹਾਨੂੰ ਦੱਸਦਾ, ਪਹਿਲੀ ਵਾਰੀ ਫੀਮ ਖਵਾਤੀ ਬਾਈ, ਸਾਡੀ ਫੀਮ ਚੱਲ ਗਈ ਬਾਹਲੀ ਜ਼ਿਆਦੇ। ਮਤਲਬ ਸਾਨੂੰ ਮੋਹ ਆਉਣ ਲੱਗ ਗਿਆ ਇੱਕ ਦੂਜੇ ਦਾ ਤੇ ਸੌਂਹ ਲੱਗੇ ਬਾਈ, ਹਾਂ ਵੀ ਐਂ ਪੂਰਾ ਪਿਆਰ ਆਈ ਜਾਵੇ।
ਮੋਹ ਆਉਣ ਲੱਗ ਗਿਆ।
ਆਈ ਬਾਈ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਰੋਡ ਗੱਡੀ ਪਾ ਲਈ, ਫਤਿਹਗੜ੍ਹ ਸਾਹਿਬ ਨੂੰ ਗੱਡੀ ਪਾਈ, ਸਾਡੀ ਗੱਡੀ ਪੂਰੀ ਸਲੋਅ ਤੇ ਬਾਈ, ਮਤਲਬ ਸਾਡੀ ਪੂਰੀ ਆਹੀ ਐ ਖੁਰਕ ਕਰਦੇ ਆਈ, ਐ ਸੁਸਤ ਜੇ ਹੋਏ ਪਏ ਤੇ ਵੀ ਪੂਰਾ ਐ ਜੌਂਟੀ ਕਿਉਂ ਪੂਰੀ ਚੱਲੀ, ਉਹ ਪੂਰਾ ਸਵਾਦ ਆਈ ਜਾਂਦਾ, ਐਂ ਕਰਦੇ ਆਈਏ ਬਈ ਅਸੀਂ। ਬਾਈ ਗਾਹਾਂ ਆ ਕੇ ਦੁੱਖ ਨਿਵਾਰਨ ਸਾਹਿਬ ਜਿਹੜਾ ਗੁਰੂ ਘਰ ਹੈ ਨਾ ਬਾਈ, ਉੱਥੋਂ ਨਾ ਇੱਕ ਤਾਂ ਮਤਲਬ ਐ ਸਿੱਧਾ ਰਾਹ ਲੰਘ ਜਾਂਦਾ, ਇੱਕ ਐ ਮੁੜਦੀ ਆ ਮਤਲਬ ਇੱਧਰ ਨੂੰ ਐ ਸੜਕ, ਉੱਥੇ ਨਾ ਦੋ ਬੱਤੀਆਂ ਨੇ ਬਾਈ, ਇੱਕ ਬੱਤੀ ਐ ਸਾਈਡ ਨੂੰ ਹੁੰਦੀ ਆ, ਇੱਕ ਸਿੱਧੀ ਹੁੰਦੀ ਆ।
ਜੀ ਜੀ।
ਜੌਂਟੀ ਨੂੰ ਹੁਣ ਇਹ ਲੱਗਿਆ ਵੀ ਜਿਹੜੀ ਸਿੱਧੀ ਹੋਊਗੀ ਵੀ ਮਤਲਬ ਇੱਧਰ ਨੂੰ ਵੀ ਮੁੜ ਸਕਦੇ ਆ। ਇਹਦੇ ਮੂਹਰੇ ਇੱਕ ਗੱਡੀ ਲੰਘ ਗਈ, ਇਹਨੇ ਵੀ ਰੂਲ ਐਂਡ ਰੈਗੂਲੇਸ਼ਨ ਦਾ ਧਿਆਨ ਨਹੀਂ ਕੀਤਾ, ਇਹਨੇ ਵੀ ਪਿੱਛੇ ਹੀ ਚੱਕਤੀ, ਇਹਨੇ ਵੀ ਪਿੱਛੇ ਚੱਕਤੀ ਬਾਈ। ਉਹ ਤਾਂ ਬਾਈ ਲੰਘ ਗਿਆ। ਸਾਨੂੰ ਇੱਕ ਪੁਲਿਸ ਵਾਲੇ ਬਾਈ ਨੇ ਘੇਰ ਲਿਆ ਜੀ, ਘੇਰਿਆ ਜੀ, ਉਹਨੇ ਐ ਸ਼ੀਸ਼ਾ ਖੜਕਾਇਆ ਜੌਂਟੀ ਦਾ, ਸ਼ੀਸ਼ਾ ਲਾਹਿਆ ਜੌਂਟੀ ਨੇ, ਮੈਂ ਸਾਈਡ ਤੇ ਆਇਆ ਬੈਠਾ ਤੇ ਉਹਦਾ ਵੀ ਬਾਹਰ ਆ ਜਾ ਪੁੱਤ, ਇਹ ਕਾਗਜ਼ ਪੱਤਰ ਲਿਆ। ਉਹਦਾ ਬਾਈ ਜੌਂਟੀ ਬਾਈ, ਮੈਂ ਅੰਦਰ ਸ਼ੀਸ਼ੇ ਲੱਗੇ ਵੇ, ਜੌਂਟੀ ਉਹਦੇ ਨਾਲ ਬਾਹਰੇ ਖੜਾ ਜਿੱਦ ਜਦਾਈ ਕਰੀ ਜਾਵੇ, ਮੈਂ ਅੰਦਰ ਬੈਠਾ ਨਜ਼ਾਰੇ ਲੈ ਮੈਂ ਕਿਹਾ ਚੱਲ ਆ ਜਾਊਗਾ। ਤੇ ਬਾਈ 5 ਕੁ ਮਿੰਟਾਂ ਬਾਅਦ ਜੌਂਟੀ, ਜਦੋਂ ਮੈਂ ਦੇਖਿਆ ਸ਼ੀਸ਼ੇ ਵਿੱਚ ਦੀ, ਜੌਂਟੀ ਉਹਨੂੰ ਐਂ ਕਰੀ ਜਾਵੇ, ਜੇ ਤੇਰੀ ਬਦਲੀ ਨਾ ਮੈਂ ਕਰਾਈ ਜੈਲੇ ਦਾ ਨਹੀਂ ਹੈਗਾ, ਜੈਲੇ ਦਾ ਨਹੀਂ ਹੈਗਾ, ਜੇ ਤੇਰੀ ਬਦਲੀ ਨਾ ਕਰਾਈ। ਮੈਂ ਕਿਹਾ ਯਾਰ।